ਸਾਰੀ ਦੁਨੀਆ ਦੇ ਸਾਰੇ ਹੀ ਲੋਕ ਕਰਦੇ ਧੁਰ ਅੰਦਰੋਂ ਦਾਤਾ ਸਤਿਕਾਰ ਤੇਰਾ। ਸੰਤ ਸਿਪਾਹੀ ਬਣਾਇਆ ਸੀ ਖਾਲਸੇ ਨੂੰ, ਜਸ ਗਾਉਂਦਾ ਏ ਸਾਰਾ ਸੰਸਾਰ ਤੇਰਾ। ਸਾਵੇ ਤੱਕ ਕੇ ਪੁੱਤ ਸ਼ਹੀਦ ਹੁੰਦੇ, ਨਹੀਂ ਸੀ ਡੋਲਿਆ ਚਿੱਤ ਦਾਤਾਰ ਤੇਰਾ, ਨਹੀਂ ਸੀ ਡੋਲਿਆ ਚਿੱਤ ਦਾਤਾਰ ਤੇਰਾ। ਜੰਗ ਵਿੱਚ ਅਜੀਤ ਸਿੰਘ ਭੇਜਿਆ ਸੀ, ਕਰਦਾ ਰਿਹਾ ਪੁੱਤਰ ਮਾਰੋ ਮਾਰ ਤੇਰਾ। ਰਣ ਵਿੱਚ ਜੂਝ ਕੇ ਜ਼ਾਲਮਾਂ ਨਾਲ ਆਖਰ ਸ਼ਹੀਦੀ ਪਾ ਗਿਆ ਬਾਂਕਾ ਬਲਕਾਰ ਤੇਰਾ। ਦੂਜਾ ਪੁੱਤ ਵੀ ਭੇਜਿਆ ਆਪ ਹੱਥੀਂ, ਜੂਝਿਆ ਜੰਗ ਵਿੱਚ ਜੁਝਾਰ ਤੇਰਾ। ਪੁਰਜਾ ਪੁਰਜਾ ਸੀ ਕੱਟ ਸ਼ਹੀਦ ਹੋਇਆ, ਨਾ ਛੱਡ ਗਿਆ ਵਿੱਚ ਸੰਸਾਰ ਤੇਰਾ, ਨਾ ਛੱਡ ਗਿਆ ਵਿੱਚ ਸੰਸਾਰ ਤੇਰਾ। ਔਰੰਗਜ਼ੇਬ ਜਿਹੇ ਜ਼ਾਲਮ ਨਾ ਲਾ ਮੱਥਾ, ਵਕਤ ਉਸ ਦੇ ਤਖਤ ਨੂੰ ਪਾ ਦਿੱਤਾ। ਭਾਈ ਬਚਿੱਤਰ ਸਿੰਘ ਜਿਹੇ ਯੋਧਿਆਂ ਨੂੰ ਮਸਤ ਹਾਥੀਆਂ ਦੇ ਨਾਲ ਲੜਵਾ ਦਿੱਤਾ। ਮਾਧੋ ਦਾਸ ਨੂੰ ਬੰਦਾ ਬਣਾ ਕੇ ਤੇ ਸੁੱਤਾ ਜੋਸ਼ ਤੇ ਜਜ਼ਬਾ ਜਗਾ ਦਿੱਤਾ। ਵਜ਼ੀਰ ਖਾਨ ਨੂੰ ਉਹਨੇ ਚੜ੍ਹਾ ਗੱਡੀ, ਦੁਸ਼ਟ ਸਦਾ ਦੀ ਨੀਂਦ ਸੁਆ ਦਿੱਤਾ, ਦੁਸ਼ਟ ਸਦਾ ਦੀ ਨੀਂਦ ਸੁਆ ਦਿੱਤਾ। ਕਰੋ ਕਿਰਪਾ ਹੁਣ ਦੀਪ ਲੁਧਿਆਣਵੀ ਤੇ, ਕਰੋ ਕਿਰਪਾ ਹੁਣ ਦੀਪ ਲੁਧਿਆਣਵੀ ਤੇ, ਜਸ ਗਾਉਂਦੀ ਰਹਾਂ ਦਿਨ ਤੇ ਰਾਤ ਮੈਂ ਵੀ। ਨਾਲ ਕਲਮ ਦੇ ਲਿਖ ਲਿਖ ਕੇ ਕਵਿਤਾ, ਨਾਲ ਕਲਮ ਦੇ ਕਵਿਤਾ ਲਿਖ ਲਿਖ ਕੇ, ਪਾਵਨ ਜੀਵਨ ਤੇ ਪਾਉਂਦੀ ਰਹਾਂ ਝਾਤ ਮੈਂ ਵੀ। ਤੇਰੇ ਕੀਤੇ ਉਪਕਾਰਾਂ ਨੂੰ ਯਾਦ ਕਰ ਕਰ, ਤੇਰੇ ਕੀਤੇ ਉਪਕਾਰਾਂ ਨੂੰ ਯਾਦ ਕਰ ਕਰ, ਲਿਖਦੀ ਰਹਾਂ ਹਰਦਮ ਬਾਤ ਮੈਂ ਵੀ। ਤੁਸੀਂ ਕਵੀਆਂ ਦੇ ਹੋ ਸਿਰਤਾਜ ਸਤਿਗੁਰ, ਤੁਸੀਂ ਕਵੀਆਂ ਦੇ ਹੋ ਸਿਰਤਾਜ ਸਤਿਗੁਰ, ਮੰਗਦੀ ਕਵਿਤਾ ਦੀ ਰਹਾਂ ਸੁਗਾਤ ਮੈਂ ਵੀ, ਮੰਗਦੀ ਕਵਿਤਾ ਦੀ ਰਹਾਂ ਸੁਗਾਤ ਮੈਂ ਵੀ। ਅੱਜ ਤੇਰੇ ਇਸ ਪਾਵਨ ਅਸਥਾਨ ਉੱਤੇ, ਅੱਜ ਤੇਰੇ ਇਸ ਪਾਵਨ ਅਸਥਾਨ ਉੱਤੇ ਹੋ ਰਿਹਾ ਹੈ ਕਵੀ ਦਰਬਾਰ ਤੇਰਾ। ਕਿਰਪਾ ਕੀਤੀ ਅੱਜ ਦੀਪ ਲੁਧਿਆਣਵੀ ਤੇ, ਕਿਰਪਾ ਕੀਤੀ ਅੱਜ ਦੀਪ ਲੁਧਿਆਣਵੀ ਤੇ, ਜਸ ਗਾਇਆ ਹੈ ਮੈਂ ਦਾਤਾਰ ਤੇਰਾ, ਜਸ ਗਾਇਆ ਹੈ ਮੈਂ ਦਾਤਾਰ ਤੇਰਾ।